ਕਹਿੰਦੇ ਨੇ ਕਿ ਜਦੋਂ ਮਾੜਾ ਵਕਤ ਆਉਂਦਾ ਹੈ ਤੇ ਇਨਸਾਨ ਦਾ ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ। ਇਹੀ ਕੁਝ Khanna ਸ਼ਹਿਰ ਦੇਖਣ ਨੂੰ ਮਿਲਿਆ ਇੱਕ ਮਜ਼ਦੂਰ ਦੇ ਨਾਲ, ਜਦੋਂ ਕਿ ਉਹਨਾਂ ਨੂੰ ਬੱਸ ਸਟੈਂਡ ਦੇ ਉੱਤੇ ਛੱਡ ਕੇ ਚਲੇ ਗਏ।
ਥੋੜਾ ਝਟਕਾ ਪਿਆ, ਮੈਂ ਟਾਇਰ ਦੇ ਮੂਹਰੇ ਗਿਰ ਗਿਆ, ਬੜਾ ਟਾਇਰ ਟਰੈਕਟਰ ਦਾ ਮੇਰੇ ਉੱਪਰ ਦੀ ਲੰਘ ਗਿਆ ਜੀ। ਉਦੋਂ ਬਾਅਦ ਚ ਮੈਨੂੰ ਪਿੰਡ ਦੇ ਡਾਕਟਰ ਕੋਲੇ ਲੈ ਗਏ, ਹਲਕੀ ਜਿਹੀ ਮਲਮੀ ਪੱਟ ਕਰਾਈ, ਘਰੇ ਲਿਆ ਕੇ ਪਾਤਾ।
ਸਿਵਲ ਹਸਪਤਾਲ ਬਾਅਦ ਉਹਨਾਂ ਤੋਂ ਐਨਓਸੀ ਲੈ ਕੇ ਚੰਡੀਗੜ੍ਹ ਇਹਨੂੰ ਰੈਫਰ ਕਰਾਵਾਂਗੇ। ਉਹ ਚੰਡੀਗੜ੍ਹੋਂ ਇਹਦਾ ਇਲਾਜ ਹੋਏਗਾ। ਜਿਹੜੀ ਸੰਸਥਾਵਾਂ ਹੈਗੀਆਂ ਸਾਡੀਆਂ ਚੰਡੀਗੜ੍ਹ ਦੇ ਵਿੱਚ ਬਣੀਆਂ ਹੋਈਆਂ, ਉਹ ਇਹਨਾਂ ਦਾ ਇਲਾਜ ਫ੍ਰੀ ਕਰਾਉਣਗੇ।
ਇਸ ਜੋ ਕਿ ਸਾਡੇ ਬਿੱਲਾ ਸਿੰਘ ਬਿੱਲਾ ਜੀ, ਜੋ ਕਿ ਇੱਕ ਜ਼ਿੰਮੇਵਾਰ ਨਾਗਰਿਕ ਨੇ ਸਾਡੇ ਸ਼ਹਿਰ ਦੇ, ਇਹਨਾਂ ਰਾਹੀਂ ਸਾਨੂੰ ਪਤਾ ਲੱਗਿਆ ਵੀ ਇਸ ਪਰਿਵਾਰ ਦੇ ਵਿੱਚ ਇਹ ਇਕੱਲਾ ਹੀ ਬੰਦਾ ਹੈ ਔਰ ਦੋ ਇਹਦੇ ਮੁੰਡੇ ਇਹਨੂੰ ਦਰਕਨਾਰ ਕਰ ਚੁੱਕੇ ਨੇ। ਐਕਸੀਡੈਂਟ ਹੋ ਗਿਆ, ਭਾਣਾ ਵਰਤ ਗਿਆ, ਉਸ ਤੋਂ ਬਾਅਦ ਇਲਾਜ ਲਈ ਕੋਈ ਅੱਗੇ ਪਿੱਛੇ ਨਹੀਂ ਆ।
ਤੇ ਆਪਾਂ ਜਿਵੇਂ ਬੱਸ ਸਟੈਂਡ ਤੇ ਆਏ ਆ, ਇਹਦਾ ਜਿਹੜਾ ਮਰੀਜ਼ ਹੈ, ਇਹਨੂੰ ਆਪਾਂ ਇੱਥੇ ਜਿਹੜੀ ਸਰਵ ਹਿਊਮੈਨਿਟੀ ਸਰਵ ਗੋਡ ਸੰਸਥਾ ਹੈ, ਚੈਰੀਟੇਬਲ ਟਰਸਟ ਹੈ, ਆਸ਼ਰਮ ਬਣਿਆ ਹੋਇਆ ਮਦਨ ਨਹਿਰੀ ਖਰੜ ਦੇ ਵਿੱਚ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕਹਿੰਦੇ ਨੇ ਕਿ ਜਦੋਂ ਮਾੜਾ ਵਕਤ ਆਉਂਦਾ ਹੈ ਤੇ ਇਨਸਾਨ ਦਾ ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ। ਇਹੀ ਕੁਝ Khanna ਸ਼ਹਿਰ ਦੇਖਣ ਨੂੰ ਮਿਲਿਆ ਇੱਕ ਮਜ਼ਦੂਰ ਦੇ ਨਾਲ, ਜਦੋਂ ਕਿ ਉਹਨਾਂ ਨੂੰ ਬੱਸ ਸਟੈਂਡ ਦੇ ਉੱਤੇ ਛੱਡ ਕੇ ਚਲੇ ਗਏ। ਐਕਸੀਡੈਂਟ ਹੋ ਗਿਆ, ਭਾਣਾ ਵਰਤ ਗਿਆ, ਗੰਭੀਰ ਸੱਟਾਂ ਲੱਗਿਆ। ਜਿਸ ਕੋਲ ਕੰਮ ਕਰਦਾ ਸੀਗਾ ਉਹਨੇ ਵੀ ਮੱਲਮ ਪੱਟੀ ਕਰਾ ਕੇ ਘਰੇ ਭੇਜਤਾ। ਇਲਾਜ ਵਾਸਤੇ ਕੋਈ ਵੀ ਅੱਗੇ ਨਹੀਂ ਆਇਆ। ਪਰਿਵਾਰ ਵੱਲੋਂ ਵੀ ਇਨਕਾਰ ਕਰਨ ਤੋਂ ਬਾਅਦ ਸਮਾਜ ਸੇਵੀ ਸੰਸਥਾ ਵੱਲੋਂ ਇਲਾਜ ਵਾਸਤੇ ਅੱਗੇ ਆਏ। ਕੀ ਨਾਂ ਹੈ?
ਗੁਰਤੇਜ ਸਿੰਘ ਨਾਮ ਆ ਜੀ ਮੇਰਾ।
ਹਾਂਜੀ।
ਖੱਟਮਾਰਪੁਰ ਰੈੱਟ ਪਾ ਕੇ ਆਏ ਤੇ ਜੀ ਸਰਾੜੇ ਆਉਣਾ ਸੀ, ਸਰਾੜੇ ਪਿੰਡ ਦੀ ਵਸੀਕ ਸੀ। ਉਹ ਕੋਈ ਮੁੰਡਾ ਸਾਡੇ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਸ਼ਰਾਬੀ ਤੇ ਉਹਨੂੰ ਪਿੰਡ ਦੇ ਉੱਪਰ ਦੀ ਘੁਮਾ ਕੇ ਛੱਡਣ ਚਲੇ ਗਏ ਪਿੰਡ ਦੇ ਉੱਪਰਲੇ ਪਾਸੋਂ ਵੀ। ਉਹ ਰਸਤੇ ਥੋੜ੍ਹਾ ਝਟਕਾ ਪਿਆ, ਮੈਂ ਟਾਇਰ ਦੇ ਮੂਹਰੇ ਗਿਰ ਗਿਆ, ਬੜਾ ਟਾਇਰ ਟਰੈਕਟਰ ਦਾ ਮੇਰੇ ਉੱਪਰ ਦੀ ਲੰਘ ਗਿਆ ਜੀ। ਉਦੋਂ ਬਾਅਦ ਚ ਮੈਨੂੰ ਪਿੰਡ ਦੇ ਡਾਕਟਰ ਕੋਲੇ ਲੈ ਗਏ, ਹਲਕੀ ਜਿਹੀ ਮਲਮੀ ਪੱਟ ਕਰਾਈ, ਘਰੇ ਲਿਆ ਕੇ ਪਾਤਾ। ਦੂਏ ਦਿਨ ਮੈਨੂੰ ਉਹ ਦਸ ਗਿਆਰਾਂ ਵਜੇ ਦੋ ਹਸਪਤਾਲ 'ਚ ਲੈ ਗਏ। ਉੱਥੇ ਜਾ ਕੇ ਇੱਕ ਗਲੂਕੋਸ ਲਵਾਇਆ, ਦੋ ਟੀਕੇ ਲੱਗੇ ਨੇ। ਉਹ ਕਹਿੰਦੇ ਵੀ ਸਾਡੇ ਕੋਲ ਨਾ ਹੱਡੀਆਂ ਵਾਲਾ ਡਾਕਟਰ ਆ, ਨਾ ਸਾਡੇ ਕੋਲ ਐਡੀ ਸ- ਸੁਵਿਧਾ, ਛੋਟਾ ਹਸਪੀਟਲ ਆ, ਵੀ ਅੱਗੇ ਐਡਮਿਟ ਕਰੋ।
ਸੱਟਾਂ ਕਿੱਥੇ ਕਿੱਥੇ ਨੇ ਤੇਰੇ?
ਸੱਟਾਂ ਹੀ ਆਹ ਦੇਖੋ, ਇੱਥੇ ਆਹ ਲੱਤ ਸਾਰੇ ਹੀ ਕੱਟ ਗਿਆ ਟਾਈਮ ਲਿਆ ਜੀ।
ਰਿਹਾਇਸ਼ ਕਿੱਥੇ ਤੇਰੀ ਰਿਹਾਇਸ਼?
ਰਾਜ ਖੰਨੇ ਅਮਰੋੜ ਰੋਡ ਤੇ ਜੀ।
ਅੱਛਾ, ਤੇ ਘਰ ਕੌਣ ਕੌਣ ਨੇ?
ਹਾਂਜੀ। ਘਰ ਮੁੰ ਦੋ ਮੁੰਡੇ ਨੇ ਜੋ ਮੇਰੇ ਨਾਲ ਵਰਤਦੇ ਨੇ, ਇੱਕ ਕੁੜੀ ਆ, ਉਹ ਵਿਆਹੀ ਹੋਈ।
ਅੱਛਾ, ਉਹ ਕੀ ਕਹਿੰਦੇ ਨੇ?
ਉਹ ਕਹਿੰਦੇ ਜੀ ਅਸੀਂ ਨਹੀਂ ਆਉਣਾ।
ਨਹੀਂ, ਸੱਟਾਂ ਤੋਂ ਪਹਿਲੇ ਵਰਤਦੇ ਸੀ?
ਨਾ, ਉਦੋਂ ਪਹਿਲਾਂ ਵੀ ਨਹੀਂ ਵਰਤਦੇ ਸੀ ਮੇਰੇ ਨਾਲ।
ਅੱਛਾ, ਫਿਰ ਉਸ ਤੋਂ ਪਹਿਲੇ ਕਿੱਥੇ ਸੌਂਦਾ ਸੀ?
ਉਹ ਮੇਰੇ ਨਾਲ ਮੁੰਡਾ ਕੰਮ ਕਰਦਾ ਸੀ, ਉਹਦੇ ਨਾਲ ਰਹਿੰਦਾ ਸੀ, ਉਹ ਪਿੰਡ ਚਲਿਆ ਗਿਆ ਜੀ ਆਪਦੇ।
ਅੱਛਾ, ਹੁਣ ਕੀ ਮੰਗ ਕਰਨਾ?
ਹਾਂਜੀ। ਹੈਂ?
ਕੀ ਮੰਗ ਹੈ?
ਨਾ ਵੀ ਮੇਰਾ ਇਲਾਜ ਕਰਾਓ, ਮੈਂ ਦਿਹਾੜੀਦਾਰ ਬੰਦਾ, ਤਾਂ ਹੀ ਕਮਾਊ ਤਾਂ ਹੀ ਖਾਊਂਗਾ ਜੀ।
ਮੈਨੂੰ ਕੌਣ ਦੇਊਗਾ?
ਜਿਹੜਾ ਜੀ ਇਹਦਾ ਕੇਸ ਜਿਹੜਾ ਹੈ, ਇਹ ਨਾ ਸਿਵਲ ਹਸਪੀਟਲ ਤੋਂ ਅਸੀਂ ਇਹਦੀ ਇਜਾਜ਼ਤ ਲਵਾਂਗੇ। ਐਸਐਚਓ ਨੂੰ ਬਕਾਇਦਾ ਬੁਲਾਵਾਂਗੇ ਅਸੀਂ, ਬੁਲਾ ਕੇ ਇਹਦਾ ਪੂਰੀ ਐਨਓਸੀ ਲੈ ਕੇ ਇਹਨੂੰ ਸਿਵਲ ਹਸਪੀਟਲ, ਸਿਵਲ ਹਸਪੀਟਲ ਬਾਅਦ ਉਹਨਾਂ ਤੋਂ ਐਨਓਸੀ ਲੈ ਕੇ ਚੰਡੀਗੜ੍ਹ ਇਹਨੂੰ ਰੈਫਰ ਕਰਾਵਾਂਗੇ। ਉਹ ਚੰਡੀਗੜ੍ਹੋਂ ਇਹਦਾ ਇਲਾਜ ਹੋਏਗਾ। ਜਿਹੜੀ ਸੰਸਥਾਵਾਂ ਹੈਗੀਆਂ ਸਾਡੀਆਂ ਚੰਡੀਗੜ੍ਹ ਦੇ ਵਿੱਚ ਬਣੀਆਂ ਹੋਈਆਂ, ਉਹ ਇਹਨਾਂ ਦਾ ਇਲਾਜ ਫ੍ਰੀ ਕਰਾਉਣਗੀਆਂ। ਉਹ ਤੋਂ ਬਾਅਦ ਜਦ ਇਹ ਠੀਕ ਹੋ ਜਾਊਗਾ, ਇਹਨੂੰ ਅਸੀਂ ਖੰਨੇ ਲੈ ਕੇ ਆਵਾਂਗੇ। ਅੱਜ ਇੱਕ ਪਹਿਲਾਂ ਅਸੀਂ ਕੁੱਤੇ ਵਾਲੀ ਜਿਹੜੀ ਜਿਹਨੇ ਕੁੱਤਾ ਕੱਟਿਆ ਸੀਗਾ ਬੁੜੀ, ਉਹਨੂੰ ਅਸੀਂ ਵਾਪਸ ਲਿਆਵਾਂਗੇ ਕਿਉਂਕਿ ਉੱਥੇ ਤੰਗ ਕਰਦੀ ਆ, ਹੋਰ ਮਰੀਜ਼ ਜਿਹੜੇ ਆ ਡਿਸਟਰਬ ਹੋ ਰਹੇ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਉਹ ਬੁੜੀ ਨੂੰ ਕੁੱਤੇ ਨੇ ਕੱਟਿਆ ਸੀਗਾ, ਉਹਦਾ ਜਿਹੜਾ ਪੰਦਰਾਂ ਹਜ਼ਾਰ ਰੁਪਏ ਇੰਚ ਗੌਰਮੈਂਟ ਦਿੰਦੀ ਹੈ, ਉਹ ਈਓ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਪੰਦਰਾਂ ਹਜ਼ਾਰ ਰੁਪਏ ਇੰਚ ਦੇ ਹਿਸਾਬ ਨਾਲ ਜੋ ਡਾਕਟਰ ਨੇ ਲਿਖਿਆ ਹੋਇਆ, ਉਹਦਾ ਮੁਆਵਜ਼ਾ ਸਾਡੀ ਸੰਸਥਾ ਨੂੰ ਦਿੱਤਾ ਜਾਵੇ ਜਿਹਨੇ ਉਹਦਾ ਇਲਾਜ ਕੀਤਾ।
ਹਾਂਜੀ ਨਿੰਮਾ ਜੀ, ਕੀ ਕਹਿਣਾ ਤੁਹਾਡਾ?
ਜਿਵੇਂ ਕਿ ਆਪ ਸਭ ਜਾਣਦੇ ਹੋ, ਸਮਾਜ ਸੇਵੀ ਭਰਾ ਖੜੇ ਨੇ ਸਾਰੇ, ਸਾਡਾ ਮੁੱਖ ਮੰਤਵ ਹੈ ਸਮਾਜ ਸੇਵਾ। ਇਹ ਕੇਸ ਜੋ ਕਿ ਸਾਡੇ ਬਿੱਲਾ ਸਿੰਘ ਬਿੱਲਾ ਜੀ, ਜੋ ਕਿ ਇੱਕ ਜ਼ਿੰਮੇਵਾਰ ਨਾਗਰਿਕ ਨੇ ਸਾਡੇ ਸ਼ਹਿਰ ਦੇ, ਇਹਨਾਂ ਰਾਹੀਂ ਸਾਨੂੰ ਪਤਾ ਲੱਗਿਆ ਵੀ ਇਸ ਪਰਿਵਾਰ ਦੇ ਵਿੱਚ ਇਹ ਇਕੱਲਾ ਹੀ ਬੰਦਾ ਹੈ ਔਰ ਦੋ ਇਹਦੇ ਮੁੰਡੇ ਇਹਨੂੰ ਦਰਕਨਾਰ ਕਰ ਚੁੱਕੇ ਨੇ। ਐਕਸੀਡੈਂਟ ਹੋ ਗਿਆ, ਭਾਣਾ ਵਰਤ ਗਿਆ, ਉਸ ਤੋਂ ਬਾਅਦ ਇਲਾਜ ਲਈ ਕੋਈ ਅੱਗੇ ਪਿੱਛੇ ਨਹੀਂ ਆ ਰਿਹਾ। ਬਿੱਲਾ ਜੀ ਵੱਲੋਂ ਇਹਨਾਂ ਦੇ ਘਰ ਪਰਿਵਾਰ ਤੱਕ ਸਾਰਿਆਂ ਤੱਕ ਪਹੁੰਚ ਵੀ ਕੀਤੀ ਗਈ, ਪਰ ਉਹ ਉਲਟਾ ਇਹ ਇਲਜ਼ਾਮ ਲਗਾ ਰਹੇ ਨੇ ਜੇ ਤੁਸੀਂ ਸਾਡੇ ਘਰੇ ਆਓਗੇ ਤਾਂ ਅਸੀਂ ਵੀ ਕੁਝ ਖਾ ਕੇ ਮਰ ਜਾਂਗੇ। ਹੁਣ ਅਗਲਾ ਸਟੈਪ ਹੈ ਜਿਹੜਾ ਉਹ ਸਾਡੇ ਮੁਕੇਸ਼ ਸਿੰਘ ਜੀ ਸੀਨੀਅਰ ਖੜੇ ਨੇ, ਵਾਲੀਆ ਜੀ ਜਾਂ ਹੋਰ ਸਾਡੇ ਭਰਾ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਵਿਚਾਰ ਵਟਾਂਦਰਾ ਕਰਕੇ ਅਸੀਂ ਜੋ ਵੀ ਅਗਲਾ ਐਕਸ਼ਨ ਹੈ ਉਹ ਲੈ ਕੇ ਇਹਨੂੰ ਜਲਦੀ ਤੋਂ ਜਲਦੀ ਇਲਾਜ ਲਈ ਭੇਜਾਂਗੇ।
ਜੀ ਅੱਜ ਆਪਾਂ ਜਿਵੇਂ ਬੱਸ ਸਟੈਂਡ ਤੇ ਆਏ ਹਾਂ ਤੇ ਆਹ ਜਿਹੜਾ ਮਰੀਜ਼ ਹੈ, ਇਹਨੂੰ ਆਪਾਂ ਇੱਥੇ ਜਿਹੜੀ ਸਰਵ ਹਿਊਮੈਨਿਟੀ ਸਰਵ ਗੋਡ ਸੰਸਥਾ ਹੈ, ਚੈਰੀਟੇਬਲ ਟਰਸਟ ਹੈ, ਆਸ਼ਰਮ ਬਣਿਆ ਹੋਇਆ ਮਦਨ ਨਹਿਰੀ ਖਰੜ ਦੇ ਵਿੱਚ, ਉੱਥੇ ਇਹਨਾਂ ਨੂੰ ਭੇਜਾਂਗੇ ਜੀ ਤੇ ਉੱਥੇ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਹੋਏਗਾ ਉਹ ਅਸੀਂ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਚੂਲੇ ਪਹਿਲੇ ਦੱਸਿਆ ਗਿਆ ਸੀ ਚੂਲੇ ਦੀ ਦਿੱਕਤ ਸੀਗੀ, ਉਹ ਚੈੱਕ ਕੀਤੀ ਹੈ ਕਿ ਚੂਲੇ ਦੀ ਦਿੱਕਤ ਪਰੇਸ਼ਾਨੀ ਹੋਈ ਤਾਂ ਇਹਨਾਂ ਨੂੰ ਅ, ਸੰਸਥਾ ਵੱਲੋਂ ਹੀ ਪੀਜੀਆਈ 'ਚ ਰੈਫਰ ਕਰਕੇ ਇਲਾਜ ਕਰਾਇਆ ਜਾਏਗਾ। ਉਸ ਤੋਂ ਇਲਾਵਾ ਜਿਹੜਾ ਬਾਕੀ ਆ ਜ਼ਖਮ ਵਗੈਰਾ, ਇਹ ਕਹਿ ਰਹੇ ਨੇ ਵੀ ਉਹਦੇ ਢਿੱਡ ਦੇ ਛੱਤ ਦੀ ਜ਼ਖਮ ਹੈ ਜਾਂ ਹੋਰ ਜਗ੍ਹਾ ਤੇ ਕੋਈ ਦਿੱਕਤ ਪਰੇਸ਼ਾਨੀ ਹੈ, ਉਹ ਸਾਰੀ ਐਗਜ਼ਾਮਾਈਨ ਕਰਵਾ ਕੇ ਸੰਸਥਾ ਦੇ ਵੱਲੋਂ ਹੀ ਇਹਨਾਂ ਦਾ ਕੇਸ ਟ੍ਰੀਟਮੈਂਟ ਕਰਕੇ ਫਿਟ ਕਰਕੇ ਇਹਨਾਂ ਨੂੰ ਕੰਮ ਵੱਲ ਤੋਰਿਆ ਜਾਏਗਾ ਜੀ।